ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਨੇੜੇ ਦੋਸਤੋ ਇਹ ਰਹਿ ਜਾਂਦਾ ਹੈ ਨਿਹਾਲ ਸਿੰਘ ਵਾਲੇ ਦੀ। ਆਸ-ਪਾਸ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਅਲਕੜਾ ਪਿੰਡ ਦੇ ਨੇੜੇ ਹੈ, ਰੌਂਤਾ ਖਾਈ ਇਸ ਪਾਸੇ ਦੇ ਪਿੰਡ ਵੀ ਨੇੜ ਰਹਿ ਜਾਂਦੇ ਆ। ਭਦੌੜ ਵੀ ਕੋਈ ਬਹੁਤਾ ਇੱਥੋਂ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਵੀਡੀਓ ਪਹਿਲਾਂ ਬਾਈ ਕੋਲੋਂ ਬਣਾਈਆਂ, ਪਿਛਲੇ ਕੁਝ ਟਾਈਮ ਤੋਂ ਵੀਡੀਓ ਜਿਹੜੀਆਂ ਉਹ ਰੁਕੀਆਂ ਸੀ। ਅੱਜ ਫਿਰ ਨਵੇਂ ਸੀਜ਼ਨ ਦੇ ਵਿੱਚ ਨਵੀਂ ਵੀਡੀਓ ਜਿਹੜੀ ਤੁਹਾਨੂੰ ਦਿਖਾਉਣ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ। ਸ਼ੁਰੂਆਤ ਪਹਿਲੇ ਨੰਬਰ ਤੇ ਬਹੁਤ ਭਾਰੀ ਵਜਨ ਵਾਲੀ ਗਾਂ ਜਿਹੜੀ ਬਿਊਟੀ ਵੀ ਬਹੁਤ ਸੋਹਣੀ ਹੈ, ਇਸ ਤੋਂ ਕਰ ਲਾਂਗੇ। ਉਸ ਤੋਂ ਬਾਅਦ ਚਾਰ ਨਗ ਹੋਰ ਦਿਖਾਊਂਗਾ, ਇਹਨਾਂ 'ਚ ਇੱਕ ਵੈੜ ਜਿਹੜੀ ਉਹ ਤਾਜ਼ੀ ਸੂਈ ਵੀ। ਆਓ ਮਿਲਦੇ ਆ ਬਾਈ ਨੂੰ। ਖੁਸ਼ਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਟਾਈਮ ਬਾਅਦ ਵੀਡੀਓ ਬਣਾ ਰਹੇ ਆ, ਹੁਣ ਪਸ਼ੂ ਰੂਟੀਨ ਚ ਆ ਰਹੇ ਆ।
ਹਾਂਜੀ, ਹੁਣ ਤਾਂ ਜਾਣੀ ਦੋ ਤਿੰਨ ਵਾਰੀ ਤਾਂ ਤੁਹਾਡੇ ਵੀ ਨਹੀਂ ਗੇੜਾ ਵੱਜਿਆ ਜੀ।
ਹੂੰ
ਕਾਫੀ ਦਿਨ ਟਾਈਮ ਹੋ ਗਿਆ ਜਾਣੀ ਆਪਾਂ ਨੂੰ ਮਹੀਨੇ ਦੇ ਕਰੀਬ ਵੀ ਕੰਮ ਸ਼ੁਰੂ ਕਰੇ ਨੂੰ।
ਠੀਕ ਹੈ।
ਪਹਿਲਾਂ ਥੋੜਾ ਗਾਈਆਂ ਆਪਣੀਆਂ ਘਰੇ ਬਿਮਾਰ ਹੋ ਗਈਆਂ ਸੀ, ਬਿਮਾਰੀ ਚ ਆ ਗਈਆਂ ਸੀਗੀਆਂ ਜੀ।
ਅੱਛਾ, ਉਹਦੇ ਕਰਕੇ ਰੋਕਤਾ ਸੀ।
ਉਹਦੇ ਕਰਕੇ ਦੋ ਮਹੀਨਿਆਂ ਵਾਂਗੂ ਤਿੰਨ ਵਾਂਗੂ ਕੰਮ ਬੰਦ ਰਿਹਾ ਜੀ।
ਠੀਕ ਹੈ।
ਹਾਂਜੀ
ਅੱਜ ਪਹਿਲੇ ਨੰਬਰ ਤੇ ਗਾਂ ਤੇਰੇ ਨਾਲ ਹੀ ਖੜੀ ਆ ਬਾਈ, ਸ਼ੁਰੂਆਤ ਇਸੇ ਤੋਂ ਕਰਦੇ ਹਾਂ।
ਜੀ, ਸੈਕੰਡ ਟਾਈਮਰ ਹੈ ਜੀ।
ਠੀਕ ਹੈ।
ਤੇ ਪਹਿਲੇ ਸੂਏ ਦਾ ਸੈਂਤੀ ਕਿਲੋ ਦੁੱਧ ਦਿੱਤਾ ਤੇ ਆਪਣੇ ਯਾਨੀ ਪੀਡੀਐਫ ਦੇ ਟੌਪ ਦੇ ਫਾਰਮਰ ਦੀ ਹੈ ਇਹ ਵੈੜ।
ਹੂੰ ਠੀਕ ਹੈ,
ਤੇ ਇਹ ਆਪ ਹੈਗੀ ਹੈ ਜੀ, ਆਪਣੇ ਕੋਲੇ ਪ੍ਰੋਪਰ ਰਿਕਾਰਡ ਆ ਸਟਾਕੀ ਦੀ।
ਠੀਕ ਹੈ,
ਹਾਂਜੀ, ਤੇ ਇਹਨੂੰ ਲੱਗਿਆ ਵਾ ਪੀਡੀਐਫ ਦਾ ਜਮਾਸਕਾ।
ਠੀਕ ਹੈ। ਕਿੰਨਾ ਟਾਈਮ ਲੈਂਦੀ ਸੂਣ ਚ?
ਇਹਦੇ ਹਜੇ ਸਤਾਰਾਂ ਦਿਨ ਪਏ ਆ ਜੀ।
ਸਤਾਰਾਂ ਦਿਨ ਪਏ।
ਇਹ ਯਾਨੀ ਤਿੰਨ ਤਰੀਕ ਨੂੰ ਉਹਨਾਂ ਨੇ ਦਿਨ ਪੂਰੇ ਦੱਸੇ ਸੀ ਆਪਾਂ ਨੂੰ।
ਕੀ ਰੇਟ ਰਹੂਗਾ ਇਹਦਾ?
ਇਹਦਾ ਦੇਣ ਲੈਣ ਵਾਲਾ ਰੇਟ ਆਪਾਂ ਡੇਢ ਲੱਖ ਰੁਪਏ ਦੀ ਵੈੜ ਦੇ ਦਾਂਗੇ ਜੀ ਇਹ।
ਭੁੱਲ ਗਏ ਨੂੰ। ਸੋ ਦੋਸਤੋ ਦੂਜਾ ਸੂਆ, ਰਿਕਾਰਡ ਬਾਈ ਕਹਿੰਦਾ ਵੀ ਪ੍ਰੋਪਰ ਹੈਗਾ, ਉਹ ਤੁਸੀਂ ਸੁਣ ਲਿਆ, ਉਹਦੇ ਬਾਰੇ ਜਿਹੜੀ ਵੈਰੀਫਿਕੇਸ਼ਨ ਆ ਉਹ ਤੁਸੀਂ ਕਰਨੀ ਹੈ।
ਜ਼ਰੂਰ ਜੀ। ਇਹ ਦੰਦਾਂ 'ਚ ਵੀ ਸਹੀ ਓਰੀਜਨਲ ਚਾਰ ਦੰਦ ਆ ਜੀ।
ਠੀਕ ਹੈ।
ਹਾਂਜੀ।
ਉਹ ਵਜਨ ਦੇਖਿਓ ਦੋਸਤੋ ਗਾਂ ਦਾ, ਢਾਂਚਾ ਦੇਖਿਓ ਇਹਦਾ ਤੁਸੀਂ।
ਆਜਾ।
ਹਵਾਨਾ ਮੁੱਢ ਬੰਨ ਲਿਆ ਦੋਸਤੋ, ਪਰ ਹਜੇ ਕਿਉਂਕਿ ਸਤਾਰਾਂ ਦਿਨ ਬਾਕੀ ਹੈ। ਡੇਢ ਲੱਖ ਰੁਪਇਆ ਇਹਦੀ ਡਿਮਾਂਡ ਹੈ। ਵਜਨ ਬਾਰੇ ਮੈਂ ਸ਼ੁਰੂਆਤ 'ਚ ਹੀ ਦੱਸਤਾ ਸੀ, ਬਹੁਤ ਹੈਵੀ ਹੈ, ਪੂਰੇ ਬਾਡੀ weight ਵਾਲੀ ਗਾਂ, ਫਾਰਮ ਦੀ ਬਰੀਡ ਹੈ। ਬੱਤੀ ਨੰਬਰ ਟੈਗ ਇਹਦੇ ਜਿਹੜਾ ਉਹ ਕੰਨ ਦੇ ਵਿੱਚ ਪਾਇਆ ਹੋਇਆ। ਬਾਕੀ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਇਹਦੀ ਬਿਊਟੀ ਦੇਖ ਸਕਦੇ ਹੋ।
ਆਪਾਂ ਸਾਰਾ ਐਡਰੈਸ ਦੇ ਦਿਆਂਗੇ ਜੀ, ਬਸ ਕੱਲਾ ਬੱਤੀ ਨੰਬਰ ਟੈਗ ਨੰਬਰ ਦੱਸ ਕੇ ਹੀ ਉਹਨਾਂ ਨੇ ਰਿਕਾਰਡ ਕੱਢ ਕੇ ਦਿੱਤਾ ਆਪਾਂ ਨੂੰ।
ਠੀਕ ਹੈ, ਓਕੇ, ਲੈ ਚੱਲੀ ਬਈ।
ਹਾਂਜੀ।
ਸੋ ਦੋਸਤੋ ਦੇਖੋ ਸਟਰਕਚਰ, ਖੜਨੀ ਖੁੜਨੀ ਬਹੁਤ ਸੋਹਣੀ ਗਾਂ ਦੀ, ਢਾਂਚਾ ਜਿਹੜਾ ਉਹ ਤੁਹਾਡੇ ਸਾਹਮਣੇ ਹੈ, ਫੁੱਲ ਹੈਵੀ weight। ਬਾਕੀ ਦੁੱਧ ਕਿੰਨਾ ਚੋਲੋਗੇ ਤੁਸੀਂ ਸਮਝਣਾ ਗਰਮੀ ਦੀ ਰੁੱਤ ਦੇ ਹਿਸਾਬ ਤੇ, ਬਾਕੀ ਜੋ ਦੁੱਧ ਦਾ ਰਿਕਾਰਡ ਉਹ ਬਾਈ ਨੇ ਤੁਹਾਨੂੰ ਦੱਸਤਾ। ਸੋ ਪਹਿਲੇ ਨੰਬਰ ਤੇ ਇਹ ਗਾਂ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ ਦੋਸਤੋ, ਦੂਜਾ ਸੂਆ ਸੂੰਦੀ ਹੈ।
ਇਹ ਤੋਂ ਬਾਅਦ ਚ ਇੱਕ ਹੋਰ ਵੈੜ ਇਹਦੇ ਨਾਲ ਹੀ ਖੜੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਪੰਜ ਨਗ ਇੱਕ ਇੱਕ ਕਰਕੇ ਦਿਖਾਉਣੇ ਆ ਤੁਹਾਨੂੰ। ਖੁਸ਼ਦੀਪ, ਜਿਹੜੀ ਦੋ ਨੰਬਰ ਤੇ ਵੈੜ ਆ ਬਾਈ?
ਇਹ ਵੀਰੇ ਖੀਰੀ ਹੈ ਜੀ ਵੱਛੀ, ਇਹ ਵੀ ਲੈ ਜੂ ਹਜੇ ਬਾਰਾਂ ਤੇਰਾਂ ਦਿਨ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਜਸਨੋ ਜੀ ਲੈਣ ਦੇਣ ਜੀ ਵਾਲਾ।
ਖੋਲੀ। ਸੋ ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ, ਹਜੇ ਬਾਰਾਂ ਤੇਰਾਂ ਦਿਨ ਲੈਂਦੀ ਹੈ। ਥਣ ਹੱਥੀਂ ਚੁਆਈ ਵਾਲਾ ਤੇ ਹਵਾਨਾ ਚੌੜਾ ਰੱਖੂਗੀ ਪੂਰਾ ਹੀ। ਬਿਊਟੀ ਇਹਦੀ ਤੁਸੀਂ ਦੇਖ ਸਕਦੇ। ਜਿਹਨੂੰ ਵਜਨ ਵਾਲੀ ਗਾਂ ਪਸੰਦ ਆ ਤਾਂ ਪਹਿਲੇ ਨੰਬਰ ਤੇ ਗਾਂ ਡੇਢ ਲੱਖ ਡਿਮਾਂਡ ਹੈ। ਜਿਹਨੂੰ ਬਹੁਤਾ ਮੋਟਾ ਪਸ਼ੂ ਜਾਂ ਭਾਰੀ ਗਾਂ ਨਹੀਂ ਪਸੰਦ ਆਉਂਦੀ ਤਾਂ ਉਹਦੇ ਵਾਸਤੇ ਇਹਦਾ ਸਰੀਰ ਦੂਜੀ ਨਾਲੋਂ ਹਟ ਕੇ ਆ, ਵੱਖਰਾ ਦਿਸਦਾ। ਬਰੀਡ ਵਾਈਜ਼ ਇਹ ਵੀ ਵੈੜ ਬਹੁਤ ਸੋਹਣੀ ਹੈ। ਸੋ ਹਵਾਨੇ ਦਾ ਰੁਖ ਵੀ ਬੜਾ ਚੰਗਾ, ਫਿਕਸ ਜਿਹਾ ਹਵਾਨਾ ਹੈ। ਇਹਦਾ ਸੂਆ ਪਹਿਲਾ, ਇਹਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਹੈ।
ਤੁਰਿਆ ਤੁਰਿਆ ਡਰੀ ਕਿਉਂ ਜਾਂਦੀ?
ਹਵਾਨੇ ਦਾ ਰੁਖ ਤੁਸੀਂ ਹੁਣ ਵੀ ਦੇਖ ਸਕਦੇ ਹੋ। ਦੁਪਹਿਰੇ ਵੀਡੀਓ ਬਣਾ ਰਹੇ ਆ ਕਿਉਂਕਿ ਥੋੜਾ ਮੇਰੇ ਰੁਝੇਵੇਂ ਇਦਾਂ ਦੇ ਆ ਵੀ ਉਹਦੇ ਕਰਕੇ ਟਾਈਮ ਔਖਾ ਨਿਕਲਦਾ। ਸੋ ਅੱਜ ਵੀਡੀਓ ਇਸ ਤਰੀਕੇ ਦੀ ਬਣਾ ਕੇ ਦਿਖਾਉਣੀ ਹੈ, ਤੁਹਾਨੂੰ ਪਤਾ ਲੱਗ ਜਾਂਦਾ ਹੈ ਜਿਹੜੇ ਵੀਰ ਕੋਈ ਗਾਂ ਖਰੀਦਣੀ ਚਾਹੁੰਦੇ ਆ, ਕਿਉਂਕਿ ਇੱਥੇ ਪਸ਼ੂ ਰੂਟੀਨ 'ਚ ਕਾਫੀ ਆਉਂਦੇ ਰਹਿੰਦੇ ਆ। ਪਹਿਲਾਂ ਵੀਡੀਓ ਬਹੁਤ ਬਣਾਈਆਂ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਜਿਹੜੀ ਤੁਹਾਨੂੰ ਦਿਖਾਵਾਂਗੇ। ਖੁਸ਼ਦੀਪ ਭਾਈ, ਇਹ ਕਿੰਨਵਾਂ ਸੂਆ ਸੂੰਦੀ ਹੈ ਤਿੰਨ ਨੰਬਰ ਤੇ?
ਇਹ ਵੀ ਪਹਿਲਣ ਆ ਜੀ, ਦੋ ਦੰਦ ਦਾ ਵੱਛੀ, ਤੇ ਇਹਦੇ ਵੀ ਹਜੇ ਪਏ ਆ ਚੌਦਾਂ ਪੰਦਰਾਂ ਦਿਨ ਬਾਕੀ ਆ ਜੀ।
ਠੀਕ ਹੈ, ਠੀਕ ਹੈ,
ਇਹ ਯਾਨੀ ਆਪਣੇ ਕੋਲੇ ਇੱਕ ਹੀ ਆ ਸੈਕੰਡ ਟਾਈਮਰ ਚਾਰ ਦੰਦ, ਬਾਕੀ ਉਹ ਖੀਰੀ ਸੀਗੀ, ਆ ਵੀ ਦੋ ਦੰਦ ਆ ਤੇ ਉਹ ਸੂਈ ਵੀ ਦੋ ਦੰਦ ਆ ਜੀ।
ਹੂੰ ਹੂੰ ਠੀਕ ਹੈ। ਇਹ ਕਿੰਨੇ ਦਿਨ ਦੱਸਿਆ? ਚੌਦਾਂ ਪੰਦਰਾਂ ਦਿਨ।
ਇਹਦੇ ਚੌਦਾਂ ਪੰਦਰਾਂ ਦਿਨ ਪਏ, ਤਕਰੀਬਨ ਇੱਕੋ ਜਿਹੇ ਦਿਨ ਹੀ ਆ, ਇਹਦੇ ਤੇਰਾਂ ਕੁ ਦਿਨ ਪੈਂਡਿੰਗ ਆ ਜੀ।
ਕੀ ਰੇਟ ਰਹੂਗਾ ਖੁਸ਼ਦੀਪ ਦਾ?
ਇਹਨਾਂ ਦਾ ਤਿੰਨਾਂ ਦਾ ਹੀ ਵੈੜਾਂ ਦਾ ਜੀ, ਦੋਨੇ ਗੱਬਣਾਂ ਦਾ ਬਿਆਸੀ ਬਿਆਸੀ ਹਜ਼ਾਰ ਰੁਪਈਆ, ਸੂਈ ਵੀ ਦਾ ਪਚਾਸੀ ਹਜ਼ਾਰ ਰੁਪਈਆ ਜੀ।
ਇਹਨੂੰ ਖੋਲ। ਸੋ ਦੋਸਤੋ, ਬਿਆਸੀ ਹਜ਼ਾਰ ਡਿਮਾਂਡ ਹੈ, ਕੱਦ ਕਾਠ ਫੁੱਲ ਹੈ ਵੈੜ ਦਾ, ਸੂਆ ਪਹਿਲਾ, ਚੌਦਾਂ ਪੰਦਰਾਂ ਦਿਨ ਹਜੇ ਲੈਂਦੀ ਹੈ। ਹਵਾਨਾ ਤੁਸੀਂ ਇਹਦਾ ਵੀ ਦੇਖ ਸਕਦੇ ਹੋ, ਚੰਗੇ ਕੱਦ ਕਾਠ ਚ ਹੈ। ਇਹਦਾ ਰੇਟ ਜਿਹੜਾ ਉਹ ਤੁਹਾਨੂੰ ਭਾਅ ਸਿਰ ਲੱਗੂਗੀ, ਬਾਕੀ ਆ ਕੇ ਤੁਸੀਂ ਸਮਝਣਾ ਪਸ਼ੂ ਨੂੰ। ਹਵਾਨਾ ਫਿਕਸ ਰੱਖੂਗੀ। ਹਾਈਟ ਲੈਂਥ ਜਿਹੜੀਆਂ ਪਹਿਲਾਂ ਦੋ ਗਾਵਾਂ ਤੋਰੀਆਂ ਉਹਨਾਂ ਨਾਲੋਂ ਵੀ ਉੱਚੀ ਹੈ।
ਯਾਨੀ ਸਰਦੀ ਹੁੰਦਾ ਸਰਦੀ ਹੁੰਦੀ ਤਾਂ ਕੋਈ ਕਹਿ ਨਹੀਂ ਸਕਦੇ, ਗਰਮੀ ਦੇ ਕਰਕੇ ਜੀ ਇਹ ਵੀਹ ਤੋਂ ਪਲੱਸ ਤੇ ਪੱਚੀ ਦੇ ਤੱਕ ਯਾਨੀ ਇਹ ਦੁੱਧ ਪਾਉਣ ਵਾਲੀ ਵੱਛੀ ਹੈਗੀ ਹੈ, ਕਿਉਂਕਿ ਕੱਦ ਵਜਨ ਵਾਲੀ ਹੈ ਜੀ, ਕੁਆਲਿਟੀ ਵਧੀਆ, ਦੋ ਦੰਦ ਦਾ।
ਹੂੰ ਸਹੀ ਹੈ, ਠੀਕ ਹੈ, ਕਮਾਲ ਆ ਬਈ ਉੱਧਰ ਨੂੰ। ਸੋ ਦੋਸਤੋ, ਬਰੀਡ ਵਾਈਜ਼ ਚੰਗੀ ਹੈ, ਬੱਚੇ ਸੋਹਣੇ ਪਾਊਗੀ।
ਹਾਂਜੀ
ਅੱਜ ਦਾ ਰੇਟ ਬਿਆਸੀ ਹਜ਼ਾਰ ਹੈ, ਹਵਾਨਾ ਫਿਕਸ ਹੈ।
ਨਾ ਆ
ਸੋ ਇੱਕ ਹੋਰ ਇਦੋਂ ਅੱਗੇ ਤੁਹਾਨੂੰ ਪਹਿਲਣ ਵੈੜ ਜਿਹੜੀ ਹਜੇ ਬਾਰਾਂ ਤੇਰਾਂ ਦਿਨ ਲੈਂਦੀ ਹੈ, ਬਿਆਸੀ ਹਜ਼ਾਰ ਹੀ ਡਿਮਾਂਡ ਹੈ ਇਹਦੀ ਵੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਇਹ ਥੋੜਾ ਜਰਸੀ ਕ੍ਰਾਸ ਲੱਗਦੀ ਹੈ ਐਚ ਐਫ ਦੇ ਨਾਲ, ਬਾਕੀ ਢਾਂਚਾ ਸੋਹਣਾ ਇਹਦਾ ਵੀ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਸੇਮ ਰੇਟ ਹੈ ਜਿਹਨੂੰ ਇਹ ਪਸੰਦ ਆਉਂਦੀ ਹੈ।
ਇਹਦੀ ਫੇਸ ਫੂਸ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਜੀ ਵੱਛੀ ਦੀ।
ਸਹੀ ਹੈ। ਸੋ ਦੋਸਤੋ ਦੇਖ ਸਕਦੇ ਹੋ ਤੁਸੀਂ ਚਿਹਰੇ ਦੀ ਬਣਾਵਟ ਇਹਦੀ,
ਬਾਕੀ ਬੈਕ ਸਾਈਡ ਦੀ ਚੜਾਈ ਚੜੂਈ, ਸਰੀਰ ਬਹੁਤ ਵਧੀਆ ਵੈੜ ਦਾ।
ਚਮਕ ਸੋਹਣੀ ਹੈ ਇਹਦੇ ਵੀ, ਜਿਹੜਾ ਉਹ ਵਾਲਾਂ ਦੇ ਵਿੱਚੋਂ ਚਮਕ ਚੰਗੀ ਦਿਸਦੀ ਹੈ। ਹਜੇ ਕੱਚੀ ਹੈ ਵੈੜ, ਕਿਉਂਕਿ ਜਦੋਂ ਤਿਆਰ ਹੁੰਦਾ ਪਸ਼ੂ ਉਦੋਂ ਲੁੱਕ ਕੁਛ ਹੋਰ ਹੁੰਦੀ ਹੈ, ਉਦੋਂ ਉਹਦਾ ਰੰਗ ਕੁਛ ਵੱਖਰਾ ਦਿਸਦਾ ਰਹਿੰਦਾ। ਸੋ
ਹਜੇ ਤਾਂ ਤਕਰੀਬਨ ਏਦਾਂ ਵੀ ਗਾਵਾਂ ਸਾਰੀਆਂ ਅੱਜ ਹੀ ਆਈਆਂ ਵੀਰ ਜੀ ਸੁਬਾਹ।
ਠੀਕ ਹੈ,
ਹਜੇ ਤਾਂ ਆ ਕੇ ਮੰਨ ਕੇ ਚੱਲੋ ਵੀ ਇਹਨਾਂ ਦੇ ਆ ਦੋ ਤੇ ਮੈਂ ਤਾਂ ਹਜੇ ਧਲਿਆਰੇ ਪਟੇ ਵੀ ਨਹੀਂ ਚੇਂਜ ਹੋਏ ਇਹਨਾਂ ਦੇ, ਉਦਾਂ ਹੀ ਖੜੀਆਂ।
ਓਕੇ।
ਇੱਕ ਦੋ ਦਿਨਾਂ ਬਾਅਦ ਪਸ਼ੂ ਖੁੱਲ ਕੇ ਖਾਣ ਪੀਣ ਲੱਗਦਾ ਜੀ ਆ ਕੇ, ਜੀ ਜੂ ਲਾ ਕੇ।
ਸੋ ਇੱਕ ਗੱਲ ਹੋਰ ਇੱਥੇ ਐਡ ਕਰਦੇ ਹਾਂ ਵੀ ਜਿਹਨੇ ਪਸ਼ੂ ਖਰੀਦਣਾ ਹੈ, ਖਰੀਦਣ ਤੋਂ ਬਾਅਦ ਚ ਲੈ ਕੇ ਜਾਂ ਤਾਂ ਰਾਤ ਨੂੰ ਲੈ ਕੇ ਜਾਇਓ ਪਸ਼ੂ ਜਾਂ ਸਵੇਰ ਸਦਿਆਂ, ਦੁਪਹਿਰ ਦੇ ਟਾਈਮ ਪਰਹੇਜ਼ ਕਰਿਆ ਕਰੋ, ਕਿਉਂਕਿ ਬਹੁਤ ਗਰਮੀ ਜਿਹੜੀ ਪੈ ਰਹੀ ਹੈ, ਲੋ ਵਗਦੀ ਹੈ, ਤੇ ਦੁਪਹਿਰੇ ਪਸ਼ੂ ਨਹੀਂ ਇੱਧਰ ਉੱਧਰ ਸਫ਼ਰ ਨਹੀਂ ਕਰਾਉਣਾ ਚਾਹੀਦਾ। ਖੁਸ਼ਦੀਪ, ਇੱਕ ਗਾਂ ਹੋਰ ਅੱਜ ਖਰੀਦੀ ਸੀ, ਉਹ ਫਿਰ ਸ਼ਾਮ ਨੂੰ ਪਹੁੰਚਣੀ ਹੈ।
ਉਹ ਦੋ ਦੰਦ ਬੱਚੀ ਹੈ ਜੀ, ਜੇ ਕੋਈ ਬੰਦਾ ਮੰਨ ਕੇ ਚੱਲੋ ਲੈਣੀ ਚਾਹੁੰਦਾ ਤਾਂ ਕੰਪੀਟੀਸ਼ਨ ਲੈਵਲ ਦੀ ਬਹੁਤ ਅਲੋਕਾਰ।
ਹੂੰ ਠੀਕ ਹੈ, ਸ਼ਾਮ ਨੂੰ,
ਆਪਾਂ ਵੀਡੀਓ ਕਰਾਂਗੇ ਉਹਦੀ ਸਪੈਸ਼ਲ ਹੀ ਇਕੱਲੀ ਦੀ, ਉਹ ਮੈਂ ਸ਼ਾਮ ਨੂੰ ਮੰਗਾਊਂਗਾ ਜਾਂ ਅਬਲੀ ਦਾ ਮੇਰਾ ਇਰਾਦਾ ਹੈਗਾ ਜਮਾ ਸਵੇਰ ਚਾਰ ਵਜੇ ਗੱਡੀ ਭੇਜੂੰਗੀ।
ਠੀਕ ਹੈ, ਠੀਕ ਹੈ,
ਫਾਰਮ ਚੋਂ ਲਈ ਆ ਵੀ ਜਾਣੀ ਛੇਤੀ ਨਹੀਂ ਜੰਮਦੀ ਉਹ ਜੀ।
ਠੀਕ ਹੈ। ਅੱਛਾ, ਇਹ ਖੁਸ਼ਦੀਪ ਇਹਦਾ ਰੇਟ ਪਚਾਸੀ ਹਜ਼ਾਰ ਹੈ।
ਇਹਦਾ ਪਚਾਸੀ ਹਜ਼ਾਰ ਰੁਪਇਆ ਜੀ।
ਹੂੰ ਬੱਚਾ,
ਸੀਲ ਸੂਲ ਬਹੁਤ ਆ, ਮਗਰ ਬੱਚੀ ਆ, ਜਿਵੇਂ ਮਰਜ਼ੀ ਬਹਿ ਜਾਓ, ਚੋਣ ਚਾਣ ਇੱਕ ਨੰਬਰ ਆ ਜੀ।
ਠੀਕ ਹੈ, ਠੀਕ ਹੈ।
ਆ ਬੱਚੀ ਇਹਦੇ ਮਗਰ ਜੀ।
ਸੋ ਦੋਸਤੋ ਵੱਛੀ ਦੀ ਵੈਲਿਊ ਜ਼ਰੂਰ ਦੇਖ ਲਿਓ, ਪਚਾਸੀ ਹਜ਼ਾਰ ਰੇਟ ਹੈ। ਸੂਈ ਸਵਾਈ ਗਾਂ ਖਰੀਦਣੀ ਚਾਹੁੰਦੇ ਆ ਤਾਂ ਥਣ ਵੀ ਸੋਹਣੇ ਦਿਸਦੇ ਆ, ਹਵਾਨਾ ਵੀ ਚੰਗਾ ਦਿਸਦਾ, ਬਾਕੀ ਵੱਛੀ ਨਾਲ ਆ। ਸਿੰਗ ਦਾਗੇ ਹੋਏ ਆ ਪਰ ਫੋਟਾਂ ਜਿਹੜੀ ਫੁੱਟ
ਇਹ ਤਾਂ ਉਹੀ ਹਿਲਦਾ ਜੀ ਲੋ।
ਸਹੀ ਹੈ, ਤਾਂ ਫੋਟ ਫੁੱਟੀ,
ਹਾਂ, ਇਹਦਾ ਫੋਟ ਫੁੱਟੀ ਹੋਈ ਹੈ ਜੀ।
ਪਰ ਗਾਂ ਬਰੀਡ ਵਾਈਜ਼ ਵੀ ਚੰਗੀ ਹੈ, ਚੰਗੇ ਕੱਦ ਕਾਠ ਦੀ ਹੈ। ਸੋ ਇਹ ਸੂਈ ਸਵਾਈ ਹੈ ਦੋਸਤੋ, ਇਹਦੇ ਨਾਲ ਬੱਚਾ ਵੱਛੀ ਜਿਹੜੀ ਉਹ ਬੱਚਾ ਫੀਮੇਲ ਕਾਫ ਆ ਜਾਣਾ।
ਪਹਿਲਣ ਬੱਚੀ ਹੈ, ਬਹੁਤ ਚੰਗੀ ਬੱਚੀ ਹੈ ਜੀ।
ਇਸ ਨੂੰ ਘੁਮਾ ਲਾ ਖੁਸ਼ਦੀਪ ਇਹਨੂੰ।
ਆ ਜਾ ਪੁੱਤ।
ਸੋ ਇਹਦਾ ਰੇਟ ਪਚਾਸੀ ਹਜ਼ਾਰ ਹੈ। ਸੋ ਅੱਜ ਦੀ ਇਸ ਵੀਡੀਓ ਦੇ ਇਹ ਪੰਜ ਨਗ ਸੀਗੇ ਜਿਹੜੇ ਵਿਕਾਊ ਸੀ। ਤੁਸੀਂ ਜੁੜੇ ਰਹੋ SIDAK Dairy farming ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਦੋਸਤੋ ਨਵੀਆਂ ਨਵੀਆਂ ਗਾਵਾਂ ਵਿਕਰੀ ਵਾਲੀਆਂ ਜਾਂ ਮੱਝਾਂ ਜਿਹੜੀਆਂ ਚੰਗੀਆਂ, ਉਹ ਵੀ ਰੂਟੀਨ ਦੇ ਵਿੱਚ।
ਥੋੜੇ ਟਾਈਮ ਬਾਅਦ ਉਸੇ ਤਰ੍ਹਾਂ ਉਸੇ ਫਲੋ ਨਾਲ ਵੀਡੀਓ ਬਣਾਇਆ ਕਰਾਂਗੇ, ਜਿਵੇਂ ਪਹਿਲਾਂ ਦਿਹਾੜੀ ਦੀਆਂ ਪੰਜ ਤੋਂ ਛੇ ਵੀਡੀਓ ਤੁਹਾਨੂੰ ਦਿਖਾਉਣੇ ਆ, ਉਸੇ ਤਰ੍ਹਾਂ ਹੀ ਦਿਖਾਇਆ ਕਰਾਂਗੇ। ਬਸ ਕੁਛ ਕੁ ਰੁਝੇਵੇਂ ਆ, ਤੁਸੀਂ ਵੀ ਗਰਮੀ ਦੀ ਰੁੱਤ ਨੂੰ ਲੰਘਾ ਲਓ ਥੋੜਾ ਤੇ ਉਸ ਤੋਂ ਬਾਅਦ ਤੁਹਾਨੂੰ ਮਿਲਾਉਂਦੇ ਰਵਾਂਗੇ। ਬਾਕੀ ਖੁਸ਼ਦੀਪ ਕੋਲੋਂ ਹੁਣ ਰੂਟੀਨ 'ਚ ਤੁਹਾਨੂੰ ਪਸ਼ੂ ਦਿਖਾਉਂਦੇ ਰਹਿਣਾ, ਕਿਉਂਕਿ ਦੁਬਾਰਾ ਵਪਾਰ ਦਾ ਕੰਮ ਬਾਈ ਨੇ ਸ਼ੁਰੂ ਕਰ ਲਿਆ ਤੇ ਨਾਗ ਇੱਥੇ ਬਹੁਤ ਸਾਰੇ ਵਿਕਰੀ ਵਾਲੇ ਹੁੰਦੇ ਹੋ, ਤੁਸੀਂ ਪਹਿਲਾਂ ਤੋਂ ਜਾਣਦੇ ਹੋ। ਧੰਨਵਾਦ।